ਖੰਨਾ 'ਚ ਨੈਸ਼ਨਲ ਹਾਈਵੇ ਉੱਪਰ ਪਨਬਸ ਦੀ ਵੋਲਵੋ ਬੱਸ ਹਾਦਸੇ ਦਾ ਸ਼ਿਕਾਰ ਹੋ ਗਈ। ਇਹ ਬੱਸ ਤੀਹ ਤੋਂ ਪੈਂਤੀ ਸਵਾਰੀਆਂ ਲੈ ਕੇ ਦਿੱਲੀ ਤੋਂ ਜਲੰਧਰ ਜਾ ਰਹੀ ਸੀ ਤਾਂ ਖੰਨਾ 'ਚ ਬੱਸ ਸਟੈਂਡ ਦੇ ਕੋਲ ਪੁਲ ਦੇ ਉੱਪਰ ਲੋਹੇ ਦੇ ਸਰੀਏ ਨਾਲ ਭਰੇ ਟਰਾਲੇ ਦੇ ਪਿੱਛੇ ਟਕਰਾ ਗਈ। ਟੱਕਰ ਦੇ ਨਾਲ ਟਰਾਲਾ ਪੁਲ ਤੋਂ ਥੱਲੇ ਡਿੱਗਣ ਤੋਂ ਬਚ ਗਿਆ। ਟਰਾਲੇ ਦਾ ਅੱਧਾ ਹਿੱਸਾ ਪੁਲ ਦੇ ਨਾਲ ਲਟਕ ਗਿਆ, ਜਿਸ ਨਾਲ ਹਫੜਾ ਤਫੜੀ ਮਚ ਗਈ। ਬੱਸ 'ਚੋਂ ਸਵਾਰੀਆਂ ਤੁਰੰਤ ਉਤਰੀਆਂ ਅਤੇ ਖੁਦ ਨੂੰ ਬਚਾਇਆ। ਸਰਵਿਸ ਲਾਈਨ ਉੱਪਰ ਵੀ ਅਲਰਟ ਕੀਤਾ ਗਿਆ।
राज।
कहाँ से आ रहे हो जी आप? ये किस चीज़ में आए थे?
ये वोल्वो में।
ये जैसे हादसा हुआ, कैसे हुआ, पता कुछ?
हम लोग तो अंदर बैठे हुए थे, अचानक से ये ट्रक वाला साइड में अपना चल रहा था, ये स्पीड में शायद ओवर क्रॉसिंग के चक्कर में एक्सीडेंट ये ठोक
ਤਾਂ ਆਰਾਮ ਨਾਲ ਆ ਰਿਹਾ ਸੀ ਆਪਣੀ ਸਾਈਡ ਤੇ ਜੀ। ਬੱਸ ਵਾਲਾ ਸਪੀਡ ਤੇ ਆਇਆ, ਉਹ ਕੋਲ ਕੰਟਰੋਲ ਹੋਣੀ, ਪਿੱਛੋਂ ਲਿਆ ਕੇ ਮਾਰੀ ਜ਼ੋਰ ਦੀ।
ਕੀ ਭਰਿਆ ਹੋਇਆ ਟਰੱਕ 'ਚ?
ਸਰੀਆ ਭਰਿਆ ਜੀ।
ਅਸੀਂ ਆ ਕੇ ਆਪਣੇ ਕਰਮਚਾਰੀਆਂ ਦੇ ਨਾਲ ਤੇ ਇਹਨੂੰ ਸਾਈਡ ਤੇ ਕੀਤਾ ਤੇ ਟ੍ਰੈਫਿਕ ਜਿਹੜੀ ਉਹਨੂੰ ਕੰਟੀਨਿਊ ਕੀਤਾ ਜੀ।
ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ, ਫਿਲਹਾਲ ਤੇ ਕੋਈ ਨਹੀਂ ਆ ਮਤਲਬ ਜਾਨੀ ਨੁਕਸਾਨ। ਬਾਕੀ ਇਹਨਾਂ ਦੇ ਮਾਮੂਲੀ ਡਰਾਈਵਰਾਂ ਦੇ ਸੱਟਾਂ ਲੱਗੀਆਂ ਹੋਈਆਂ ਨੇ।
ਟ੍ਰੈਫਿਕ ਸੁਚਾਰੂ ਢੰਗ ਨਾਲ ਚੱਲ ਪਈ ਜੀ?
ਹਾਂਜੀ ਹਾਂਜੀ, ਬਿਲਕੁਲ ਜੀ। ਟ੍ਰੈਫਿਕ ਇਹਨੂੰ ਸਾਈਡ ਤੇ ਕਰਵਾ ਕੇ ਤੇ ਸੁਚਾਰੂ ਢੰਗ ਨਾਲ ਟ੍ਰੈਫਿਕ ਜਿਹੜੀ ਹੈ ਚੱਲ ਰਹੀ ਕੰਟੀਨਿਊ।
प्रॉपर्टी बेचने और खरीदने के लिए संपर्क करें फेयर डील प्रॉपर्टीज।